ਸਤਿ ਸ੍ਰੀ ਅਕਾਲ ਵੀਰ ਜੀ, ਸਾਰੇ ਭਰਾਵਾਂ ਨੂੰ, ਵੀਰ ਮੇਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ। ਵੀਰ ਜੀ, ਆ ਵੀਰ ਵਾ ਇੱਕ ਵੀਰ, ਇਹਦੇ ਸੱਟ ਲੱਗੀ ਹੈ ਗੁਜਰਾਤ ਦੇ ਵਿੱਚ, ਸੱਠ ਸੱਤਰ ਹਜ਼ਾਰ ਰੁਪਈਆ ਲੱਗ ਗਿਆ ਵਾ। ਅਤੇ ਇੱਦਾਂ ਹੀ ਵੀਰ ਨੇ ਕੋਲ ਤੀਹ ਕੁ ਹਜ਼ਾਰ ਮਾਲਕਾਂ ਨੇ ਦੇ ਤਾ ਸੀਗਾ, ਕੋਲ ਫੜ ਤੜ ਕੇ ਪੈਸੇ ਲਾਏ ਆ ਵੀਰ। ਅਤੇ ਵੀਰ ਝੋਨਾ ਲਾਇਆ ਹੈਗਾ ਛੇ ਕਿੱਲੇ ਮਣ ਦੇ ਵਿੱਚ ਅਤੇ ਉਹ ਵੀ ਵਿਚਾਰੇ ਦਾ ਰੁੜ ਗਿਆ ਵਾ। ਅਤੇ ਵਿਚਾਰੇ ਦੇ ਨਿੱਕੇ ਨਿੱਕੇ ਮੁੰਡੇ ਆ, ਬੱਚੇ ਆ। ਅਤੇ ਵੀਰ ਦਵਾਈ ਚੱਲਣ ਦੀ ਆ, ਪੈਸਾ ਨਹੀਂ ਆਉਣ ਡਿਆ ਕਿਸੇ ਪਾਸਿਓਂ ਵੀ। ਵੀਰ ਜੀ, ਜੋ ਵੀ ਕਿਸੇ ਨੇ ਸੇਵਾ ਕਰਨੀ ਹੋਵੇ ਵੀਰ ਜੀ, ਤੁਹਾਨੂੰ ਗੂਗਲ ਪੇ ਨੰਬਰ ਦਿੰਦੇ ਵੀਰ ਜੀ ਦਾ, ਜਾਂ ਫੋਨ ਵੀ ਤੁਸੀਂ ਕਰ ਸਕਦੇ ਆ। ਇੱਥੇ WhatsApp number ਵੀ ਆ, ਫੋਨ ਵੀ ਕਰ ਸਕਦੇ ਵੀਰ, ਜੇ ਤੁਸੀਂ ਜਿੱਦਾਂ ਵੀ ਗੱਲ ਕਰਨੀ ਕਰ ਸਕਦੇ ਆ। ਵੀਰ ਦਾ ਨੰਬਰ ਹੈਗਾ ਪਚਾਸੀ ਪੰਜ ਨੱਬੇ ਪਝੱਤਰ ਅੱਠ ਨੱਬੇ ਜੀ, ਪਚਾਸੀ ਪੰਜ ਨੱਬੇ ਪਝੱਤਰ ਅੱਠ ਨੱਬੇ, ਇਹ ਵੀਰ ਦਾ ਨੰਬਰ ਵਾ। ਵੀਰ ਤੁਸੀਂ ਜਿੱਦਾਂ ਵੀ ਸੇਵਾ ਕਰਨੀ ਹੋਵੇ ਵੀਰ ਦੀ ਕਰ ਸਕਦੇ ਆ। ਵੀਰ ਨੇ ਜੋ ਰਾਸ਼ਨ ਰੂਸ਼ਨ ਵੀ ਲਿਆਉਣਾ ਹੁੰਦਾ ਘਰੇ ਵੀ, ਵੀਰ ਆਪ ਤਾਂ ਕੰਮ ਨਹੀਂ ਕਰ ਸਕਦਾ, ਸੱਟ ਲੱਗੀ, ਨਹੀਂ ਕਿਸੇ ਪਾਸੇ ਜਾ ਸਕਦਾ ਵੀਰ, ਮੰਜੇ 'ਤੇ ਪਿਆ ਵੀਰ। ਅਜੇ ਤਿੰਨ ਚਾਰ ਮਹੀਨੇ ਡਾਕਟਰਾਂ ਨੇ ਦੱਸਿਆ ਵੀ ਲੱਗ ਜਾਣੇ ਆ ਠੀਕ ਹੋਣ 'ਚ, ਅਤੇ ਦਵਾਈ ਚੱਲਣ ਦੀ ਵੀਰ ਦੀ, ਪੈਸਾ ਹੈ ਨਹੀਂ ਦਵਾਈ ਲਈ। ਸਾਡੇ ਕੋਲ ਸਰਦਾ ਵਰਦਾ ਹੈਗਾ ਜੀ, ਜੋ ਵੀ ਅਸੀਂ ਥੋੜ੍ਹਾ ਬਹੁਤਾ ਸਮਾਨ ਲੈ ਕੇ ਦੇ ਤਾ ਵਾ ਵੀਰ ਨੂੰ। ਬਾਕੀ ਵੀ ਤੁਸੀਂ ਮਦਦ ਕਰ ਸਕਦੇ ਆ, ਜੋ ਵੀ ਤੁਸੀਂ ਕਰਨੀ ਹੋਵੇ। ਤੁਹਾਨੂੰ ਵੀਰ ਜੀ ਦਾ ਨੰਬਰ ਦਿੱਤਾ ਵਾ, ਤੁਸੀਂ ਫੋਨ ਕਰ ਸਕਦੇ ਆ। ਜੇ ਵੀ ਸੇਵਾ ਕਰਨ ਵੀਰ ਦਾ ਗੂਗਲ ਪੇ ਨੰਬਰ ਇਸੇ ਨੰਬਰ 'ਤੇ ਚੱਲਦਾ ਵੀ, ਤੁਸੀਂ ਸੇਵਾ ਕਰ ਸਕਦੇ ਜੇ। ਧੰਨਵਾਦ, thank you ਜੀ।